ਤੀਜਾ ਯੁੱਧ ਸ਼ੁਰੂ ਹੋਣ ਵਾਲਾ ਹੈ। ਅਮਰੀਕਾ ਤੇ ਰੂਸ ਈਰਾਨ ਤੇ ਇਜ਼ਰਾਈਲ ਲਈ ਹੋਣਗੇ ਆਹਮੋ ਸਾਹਮਣੇ। ਪਾਕਿਸਤਾਨ ਰੂਸ ਭਾਰਤ ਤੇ ਚੜ੍ਹ ਕੇ ਆ ਰਿਹਾ ਹੈ, ਰਾਸ਼ਨ ਇਕੱਠਾ ਕਰ ਲਵੋ। The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੀਜਾ ਜਿਹੜਾ ਵਿਸ਼ਵ ਯੁੱਧ ਹੈ ਨਾ, ਉਹ ਹੋਣ ਵਾਲਾ ਹੈ ਤੇ ਉਹ ਤੀਜਾ ਵਿਸ਼ਵ ਯੁੱਧ ਜਿਹੜਾ ਹੈ ਆਹ 3-4 ਸਾਲਾਂ ਦੇ ਵਿੱਚ ਹੀ ਹੋਏਗਾ, ਚਾਹੇ 25 ਤੇ ਚਾਹੇ 26, 27, 28, ਇੱਥੇ ਤੱਕ ਉਹ ਜਿਹੜਾ ਵਿਸ਼ਵ ਯੁੱਧ ਹੋਏਗਾ। ਜਿਹੜੇ ਵਿਦਵਾਨ ਨੇ ਜਾਂ ਇੰਜ ਕਹਿ ਲਓ ਜਿਹੜੇ ਸਾਧੂ ਸੰਤ ਮਹਾਂਪੁਰਸ਼ ਨੇ, ਉਹਨਾਂ ਨੇ ਭਵਿੱਖਬਾਣੀਆਂ ਵੀ ਕਰ ਦਿੱਤੀਆਂ। ਉਹ ਕਹਿੰਦੇ ਵੀ ਜਿਹੜਾ ਤੀਸਰਾ ਵਿਸ਼ਵ ਯੁੱਧ ਹੈ, ਉਹ ਕਹਿੰਦੇ ਇਹਨਾਂ ਸਮਿਆਂ ਦੇ ਵਿੱਚ ਹੀ ਹੋਏਗਾ। ਸਾਨੂੰ ਕਹਿੰਦੇ ਇਹ ਗੱਲ ਪ੍ਰੋਪਰ ਤਰ੍ਹਾਂ ਜਿਹੜੀ ਹੈ ਜਾਂਚ ਲੈਣੀ ਚਾਹੀਦੀ ਹੈ। ਤੀਸਰਾ ਵਿਸ਼ਵ ਯੁੱਧ ਜਿਹੜਾ ਨਾ ਜ਼ਰੂਰ ਵਾਪਰੇਗਾ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਆਹੀ ਸਮਿਆਂ ਦੇ ਵਿੱਚ ਹੋਏਗਾ, ਆਹੀ ਟਾਈਮ ਦੇ ਵਿੱਚ ਹੋਏਗਾ, ਤੀਸਰਾ ਵਿਸ਼ਵ ਯੁੱਧ ਹੋਣਾ। ਤੇ ਐਤਕੀ ਵੀ ਆਪਾਂ ਵੇਖਿਆ ਵੀ ਵਿਸ਼ਵ ਯੁੱਧ ਹੋਣ ਦਾ ਜਿਹੜਾ ਪੂਰਾ ਪੂਰਾ ਪ੍ਰੋਪਰ ਕੰਮ ਸੀ, ਉਹ ਸਾਰਾ ਸਾਡੇ ਸਾਹਮਣੇ ਹੀ ਹੈ, ਉਹ ਚੱਲ ਹੀ ਪਿਆ ਸੀ। ਕਿਉਂਕਿ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਯੁੱਧ ਹੈ, ਜੇਕਰ ਉਹ ਯੁੱਧ ਹੁੰਦਾ ਆ ਤਾਂ ਉਸ ਦੇ ਵਿੱਚ ਸਾਡਾ ਨੁਕਸਾਨ ਜਿਹੜਾ ਹੈ ਹੋਏਗਾ, ਅਗਲੇ ਦਾ ਵੀ ਹੋਏਗਾ। ਬਾਕੀ ਜਿਹੜੀਆਂ ਬਾਹਰਲੀਆਂ ਤਾਕਤਾਂ ਨੇ ਉਹ ਕਿਹਦਾ ਸਾਥ ਦੇਣਗੀਆਂ ਦੋਵੇਂ ਦੇਸ਼ਾਂ ਦੇ ਵਿੱਚੋਂ, ਇਹ ਤਾਂ ਬਾਅਦ ਦੀ ਗੱਲ ਹੋਏਗੀ। ਤੇ ਜਿਹੜਾ ਉਹਨਾਂ ਦਾ ਸਾਥ ਦੇਵੇਗਾ ਉਹ ਵੀ ਸਾਡਾ ਦੁਸ਼ਮਣ ਹੋਏਗਾ, ਜਿਹੜਾ ਸਾਡਾ ਸਾਥ ਦੇਵੇਗਾ ਉਹ ਉਹਨਾਂ ਦਾ ਦੁਸ਼ਮਣ ਹੋਏਗਾ। ਆਪਾਂ ਜਾਣ ਸਕਦੇ ਹਾਂ ਇਸ ਗੱਲ ਨੂੰ। ਸੋ ਅਮਰੀਕਾ ਤੇ ਰੂਸ ਜਿਹੜੇ ਨੇ ਈਰਾਨ, ਇਜ਼ਰਾਈਲ ਦੇ ਲਈ ਜਿਹੜਾ ਹੈ ਆਹਮੋ ਸਾਹਮਣੇ ਹੋਣਗੇ, ਆਪਾਂ ਦੇਖ ਸਕਦੇ ਹਾਂ। ਤੇ ਹੁਣ ਰੂਸ ਤੋਂ ਫੌਜਾਂ ਜਿਹੜੀਆਂ ਨੇ ਸਾਡੇ ਦੇਸ਼ ਤੇ ਵੀ ਚੜ੍ਹ ਕੇ ਆਉਣੀਆਂ ਨੇ, ਭਾਰਤ ਤੇ ਵੀ ਹਮਲਾ ਹੋਏਗਾ ਰੂਸ ਦਾ। ਰੂਸ ਸਾਡੇ ਤੇ ਵੀ ਜਿਹੜਾ ਕਿਸੇ ਵੇਲੇ ਵੀ ਹਮਲਾ ਕਰ ਸਕਦਾ ਹੈ। ਇਹ ਤੀਜਾ ਵਿਸ਼ਵ ਯੁੱਧ ਜਿਹੜਾ ਸਾਡਾ ਭਾਰਤ ਉਹ ਵੇਖੇਗਾ, ਭਾਰਤ ਵਰਸ਼ ਦੇ ਲੋਕ ਵੇਖਣਗੇ। ਇਹ ਤੀਸਰੇ ਵਿਸ਼ਵ ਯੁੱਧ ਦੇ ਦੌਰਾਨ ਜੋ ਵੀ ਹੋਏਗਾ ਉਹ ਅਸੀਂ ਸਾਰੇ ਵੇਖਾਂਗੇ। ਇਹ ਚੀਜ਼ਾਂ ਨਾ ਸਾਨੂੰ ਸਾਰਿਆਂ ਨੂੰ ਨੋਟ ਕਰਨੀਆਂ ਪੈਣਗੀਆਂ। ਇਹ ਚੀਜ਼ਾਂ ਨਾ ਅਸੀਂ ਸਾਰੇ ਦੇਖਾਂਗੇ, ਸਾਰੇ ਨੋਟ ਕਰਾਂਗੇ ਤੇ ਸਾਨੂੰ ਇਸ ਗੱਲ ਦਾ ਜਿਹੜਾ ਹੈ ਉਹ ਜ਼ਰੂਰ ਵਿਸ਼ਵਾਸ ਹੋ ਜਾਏ। ਅਸੀਂ ਇਸ ਗੱਲ ਦਾ ਜ਼ਰੂਰ ਜਿਹੜਾ ਹੈ ਉਹ ਤਾਮ ਝਾਮ ਸੈੱਟ ਕਰ ਲਈਏ ਕਿ ਸਾਨੂੰ ਨਾ ਇਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਕਿਤੇ ਨਾ ਕਿਤੇ ਦਿਖਣਗੀਆਂ, ਇਹ ਚੀਜ਼ਾਂ ਜ਼ਰੂਰ ਸਾਡੇ ਸਾਹਮਣੇ ਆਉਣਗੀਆਂ, ਇਹ ਗੱਲ ਭੁੱਲਿਓ ਨਾ। ਤੇ ਸਾਧੂ ਸੰਤ ਮਹਾਂਪੁਰਸ਼ ਕਹਿੰਦੇ ਸੀ ਆਹਮਣੋ ਸਾਹਮਣੇ ਇਹ ਲੋਕ ਹੋਣਗੇ, ਯੁੱਧ ਹੋਏਗਾ, ਯੁੱਧ ਦੀਆਂ ਨੀਤੀਆਂ ਜਿਹੜੀਆਂ ਨੇ ਹੋ ਚੁੱਕੀਆਂ ਨੇ, ਸਭ ਕੁਝ ਹੋਏਗਾ। ਕਹਿੰਦੇ ਦੁਨੀਆ ਦੇ ਲੋਕੋ ਆਪੋ ਆਪਣੇ ਘਰਾਂ ਦੇ ਵਿੱਚ ਕਹਿੰਦੇ ਰਾਸ਼ਨ ਇਕੱਠਾ ਕਰ ਲਓ, ਜੇਕਰ ਯੁੱਧ ਹੁੰਦਾ ਹੈ ਜੇਕਰ ਯੁੱਧ ਛਿੜਦਾ ਹੈ, ਕਹਿੰਦੇ ਤੁਹਾਨੂੰ ਨਾ ਸਾਰਾ ਜਿਹੜਾ ਸਿਸਟਮ ਹੈ ਉਹ ਕਹਿੰਦੇ ਤਿਆਰ ਕਰਕੇ ਰੱਖਣਾ ਪਏਗਾ। ਤੁਹਾਡੇ ਕੋਲੇ ਘੱਟੋ ਘੱਟ ਰੋਟੀ ਹੋਏਗੀ, ਤੁਸੀਂ ਪ੍ਰਸ਼ਾਦਾ ਛਕ ਲਓਗੇ। ਜੇ ਤੁਹਾਡੇ ਕੋਲੇ ਰੋਟੀ ਨਾ ਹੋਈ, ਤੁਹਾਡੇ ਕੋਲੇ ਪ੍ਰਸ਼ਾਦਾ ਨਾ ਹੋਇਆ, ਕਹਿੰਦੇ ਤੁਸੀਂ ਬਾਹਰ ਭੱਜੋਗੇ ਤੇ ਬਾਹਰ ਭੱਜੋਗੇ ਤੇ ਮਾਰੇ ਜਾਓਗੇ। 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਓ, ਆਪਣੇ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਇਕੱਠੀਆਂ ਕਰਕੇ ਰੱਖ ਲਵੋ। ਕਹਿੰਦੇ ਉਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਕੱਠੀਆਂ ਕਰ ਲਓ, ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਵੀ ਤੁਸੀਂ ਜਿਹੜਾ ਹੈ ਉਡੀਕਾਂ ਕਰੀ ਜਾਓ ਤੇ ਤੁਸੀਂ ਜਿਹੜਾ ਹੈ ਇਹਨਾਂ ਚੀਜ਼ਾਂ ਨੂੰ ਉਡੀਕੋ ਵੀ ਭਾਈ ਸਾਡੇ ਕੋਲੇ ਚੀਜ਼ਾਂ ਆਉਣ, ਸਾਡੇ ਕੋਲੇ ਵਸਤੂਆਂ ਆਉਣ। ਤੇ ਕਹਿੰਦੇ ਭਾਈ ਕੱਲ੍ਹ ਨੂੰ ਇਹ ਨਾ ਹੋਵੇ ਵੀ ਤੁਸੀਂ ਉਸ ਚੀਜ਼ਾਂ ਨੂੰ ਉਡੀਕੋ ਤੇ ਤੁਹਾਡੇ ਕੋਲੇ ਉਹ ਚੀਜ਼ਾਂ, ਉਹ ਵਸਤੂਆਂ ਜਿਹੜੀਆਂ ਨੇ ਉਹ ਨਾ ਹੋਣ ਤੇ ਤੁਸੀਂ ਬਾਹਰ ਭੱਜੋ ਤੇ ਬਾਹਰ ਕਿਤੇ ਤੁਹਾਡਾ ਜਿਹੜਾ ਹੈ ਸ਼ਿਕਾਰ ਹੋ ਜਾਵੇ, ਬਾਹਰ ਕਿਤੇ ਤੁਹਾਨੂੰ ਕੋਈ ਮਾਰ ਗਿਰਾ ਦੇ। ਸੋ ਆਖਰ ਉਹਨਾਂ ਨੇ ਆਖਿਆ ਵੀ ਭਾਈ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਰੱਖੋ ਤੇ ਆਖਰ ਆਪਣੇ ਖਾਣ ਪੀਣ ਦੀਆਂ ਵਸਤੂਆਂ ਤੇ ਹੋਰ ਡਾਕਟਰੀ ਸਹਾਇਤਾ ਆਦਿਕ ਜਿਹੜੀ ਹੈ ਆਪਣੇ ਪਾਸ ਨੇੜੇ ਰੱਖੋ ਵੀ ਜਿਸ ਦੇ ਨਾਲ ਤੁਸੀਂ ਮੁੱਢਲੀ ਸਹਾਇਤਾ ਲੈ ਸਕੋ। ਕਹਿੰਦੇ ਹਾਲਾਤ ਹੀ ਇੰਨੇ ਖਰਾਬ ਹੋ ਜਾਣੇ ਆ ਵੀ ਬਾਹਰ ਤੁਹਾਨੂੰ ਕਿਤੇ ਕੋਈ ਬੰਦਾ ਤੱਕ ਨਹੀਂ ਜੇ ਦਿਖਣਾ, ਇਹੋ ਜਿਹੇ ਹਾਲਾਤ ਹੋਣਗੇ। ਸੋ ਪਿਆਰਿਓ, ਇਹਨਾਂ ਚੀਜ਼ਾਂ ਨੂੰ ਸਮਝੀਏ, ਵਿਚਾਰੀਏ, ਹਜੇ ਸਾਡੇ ਕੋਲੇ ਸਮਾਂ ਹੈ, ਬਾਅਦ ਵਿੱਚ ਫਿਰ ਸਮਾਂ ਨਹੀਂ ਜੇ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।